ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਪੰਜਾਬ ਦੇ Abohar ਤੋਂ ਆ ਰਹੀ ਹੈ, ਜਿੱਥੇ ਇੱਕ ਦਰਜੀ ਨੂੰ, ਕਹਿਣ ਨੂੰ ਉਹ ਦਰਜੀ ਸੀ ਪਰ ਪੂਰੇ ਇੰਡੀਆ ਦੇ ਵਿੱਚ ਉਸ ਦਾ ਸ਼ੋਰੂਮ ਮਸ਼ਹੂਰ ਸੀ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, sanjayverma ਨਾਮ ਦਾ ਜੋ ਦਰਜੀ ਹੈ Abohar ਦਾ, ਉਸ ਦਾ ਇੱਕ ਸ਼ੋਰੂਮ ਸੀ। ਸ਼ੋਰੂਮ ਦੇ ਬਾਹਰ ਜਿਵੇਂ ਹੀ ਪਹੁੰਚੇ sanjayverma, ਉਹਨਾਂ ਨੂੰ ਗੱਡੀ ਦੇ ਵਿੱਚੋਂ ਉਤਰਨ ਦਾ ਮੌਕਾ ਨਹੀਂ ਦਿੱਤਾ ਗਿਆ ਤੇ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲੈ ਜਾਇਆ ਗਿਆ ਤੇ ਜਿੱਥੇ ਉਹਨਾਂ ਦੀ ਮੌਤ ਹੋ ਗਈ। ਇਸ ਸਮੇਂ ਇਸ ਘਟਨਾ ਕਰਕੇ ਸਾਰੇ ਪਾਸੇ ਚਰਚਾ ਹੋ ਰਹੀ ਹੈ। ਇਸ ਘਟਨਾ ਤੋਂ ਬਾਅਦ ਇੱਕ ਸਵਾਲ ਤਾਂ ਵੱਡਾ ਖੜਾ ਮੁੜ ਕੇ ਹੋ ਗਿਆ ਕਿ ਪੰਜਾਬ ਦੀ ਜੋ ਕਾਨੂੰਨ ਵਿਵਸਥਾ ਹੈ ਉਹ ਵਾਕਈ ਰੱਬ ਦੇ ਭਰੋਸੇ ਹੈ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ 3-4 ਦਿਨਾਂ ਤੋਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਜੋ ਇਸ ਗੱਲ ਦਾ ਇਸ਼ਾਰਾ ਕਰ ਰਹੀਆਂ ਨੇ ਕਿ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਹੱਥੋਂ ਪੰਜਾਬ ਦਾ ਲਾਅ ਐਂਡ ਆਰਡਰ ਹੱਥੋਂ ਨਿਕਲ ਚੁੱਕਾ ਹੈ। ਜੀ ਹਾਂ, ਤਾਨੀਆ ਜੋ ਕਿ ਅਦਾਕਾਰਾ ਸਨ ਔਰ ਅਦਾਕਾਰਾ ਨੇ ਉਹਨਾਂ ਦੇ ਪਿਤਾ ਦੇ ਉੱਪਰ ਜਾਨਲੇਵਾ ਹਮਲਾ ਹੋਇਆ, ਹਾਲਾਂਕਿ ਉਹ ਇਸ ਹਮਲੇ ਦੇ ਵਿੱਚ ਬਚ ਗਏ। ਇਸ ਤੋਂ ਇਲਾਵਾ ਛੋਟੀਆਂ-ਮੋਟੀਆਂ ਕਈ ਘਟਨਾਵਾਂ ਹੋਈਆਂ ਜੋ ਸ਼ਾਇਦ ਕਈ ਲੋਕਾਂ ਦੇ ਧਿਆਨ ਵਿੱਚ ਨਹੀਂ ਆਈਆਂ ਹੋਣਗੀਆਂ, ਪਰ ਅੱਜ newwearwell ਨਾਮ ਦਾ ਸ਼ੋਰੂਮ ਹੈ Abohar ਦੇ ਵਿੱਚ। ਇੱਥੋਂ ਪੂਰੇ ਭਾਰਤ ਚੋਂ ਈਵਨ ਕਿ ਮੁੰਬਈ ਤੱਕ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਮੁੰਬਈ ਤੱਕ ਦੇ ਜੋ ਵੱਡੇ ਲੋਕ ਨੇ, ਅਮੀਰ ਲੋਕ ਨੇ, ਉਹ ਵੀ ਇੱਥੋਂ ਕੱਪੜੇ ਸਵਾਉਂਦੇ ਨੇ ਤੇ ਇੱਥੋਂ ਆਪਣਾ ਜੋ ਵੀ ਆਪਣਾ ਕੰਮਕਾਰ ਦੇ ਲਈ ਜਾਂ ਕਿਸੇ ਫੰਕਸ਼ਨ ਦੇ ਲਈ ਕੱਪੜੇ ਸਵਾਉਣ ਦੇ ਲਈ ਦੂਰੋਂ ਦੂਰੋਂ ਇੱਥੇ ਪਹੁੰਚਦੇ ਨੇ। ਉਸ ਸ਼ੋਰੂਮ ਦੇ ਮਾਲਕ ਦਾ ਕਤਲ ਹੋਣਾ ਕਈ ਸਵਾਲ ਖੜੇ ਕਰਦਾ ਹੈ। ਤੁਹਾਨੂੰ ਤਸਵੀਰਾਂ ਦਿਖਾਈਏ, ਉਸ ਤੋਂ ਬਾਅਦ ਅੱਗੇ ਦੀ ਗੱਲ ਕਰੀਏ। ਇਹ ਜੋ ਤਸਵੀਰ ਹੈ ਇਹ ਸਿੱਧਾ ਅਸੀਂ Abohar ਤੋਂ ਦਿਖਾ ਰਹੇ ਹਾਂ, ਜਿੱਥੇ newwearwell ਸ਼ੋਰੂਮ ਦੇ ਬਾਹਰ ਇਹ ਗੱਡੀ ਖੜੀ ਹੈ। ਇਸੇ ਗੱਡੀ ਦੇ ਵਿੱਚ sanjayverma ਆਪਣੇ ਸ਼ੋਰੂਮ ਤੇ ਪਹੁੰਚੇ ਹੋਏ ਸੀ। ਅਚਾਨਕ ਤਿੰਨ ਲੋਕ, ਜੋ ਕਿਹਾ ਜਾ ਰਿਹਾ ਕਿ ਤਿੰਨ ਲੋਕ ਪਹੁੰਚੇ ਤੇ ਗੱਡੀ ਨੂੰ ਘੇਰ ਕੇ ਫਾਇਰਿੰਗ ਕਰਨ ਲੱਗੇ। sanjayverma ਇਸ ਗੱਡੀ ਚੋਂ ਨਿਕਲਣਾ ਚਾਹੁੰਦੇ ਸੀ, ਨਿਕਲ ਕੇ ਆਪਣੀ ਜਾਨ ਬਚਾਉਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਇਹ ਮੌਕਾ ਨਹੀਂ ਮਿਲਿਆ ਤੇ ਅੰਦਰ ਹੀ ਉਹ ਬੈਠੇ ਰਹਿ ਗਏ ਤੇ ਉਹਨਾਂ ਦੇ ਉੱਪਰ ਗੋਲੀਆਂ ਚਲਾ ਕੇ ਜੋ ਹਮਲਾਵਰ ਸਨ ਉਹ ਫਰਾਰ ਹੋ ਗਏ। ਇਹ ਵੀ ਖਬਰ ਹੈ ਕਿ ਜੋ ਹਮਲਾਵਰ ਨੇ ਉਹ ਪਹਿਲਾਂ ਤੋਂ ਹੀ ਉਹਨਾਂ ਦੀ ਉਡੀਕ ਕਰ ਰਹੇ ਸੀ। ਇਸ ਸ਼ੋਰੂਮ ਦੇ ਬਾਹਰ ਜੋ ਘਟਨਾ ਹੋਈ, ਸ਼ੋਰੂਮ ਖੁੱਲ ਚੁੱਕਾ ਸੀ। ਸਵੇਰੇ 10 ਵਜੇ ਤੋਂ ਥੋੜ੍ਹੀ ਜਿਹਾ ਜ਼ਿਆਦਾ ਸਮਾਂ ਹੋਇਆ ਸੀ, 10, 10:15 ਵਜੇ ਦੀ ਘਟਨਾ ਇਹ ਦੱਸੀ ਜਾ ਰਹੀ ਹੈ। ਜਿਸ ਵੇਲੇ ਇਹ ਹਮਲਾ ਹੋਇਆ ਉਸ ਵੇਲੇ ਜੋ ਸ਼ੋਰੂਮ ਦੇ ਕਰਿੰਦੇ ਸੀ ਉਹ ਅੰਦਰ ਬੈਠੇ ਹੋਏ ਸੀ। sanjayverma ਜਿਵੇਂ ਹੀ ਗੱਡੀ ਦੇ ਵਿੱਚ ਬੈਠ ਕੇ ਆਪਣੇ ਸ਼ੋਰੂਮ ਦੇ ਬਾਹਰ ਪਹੁੰਚੇ, ਗੋਲੀਆਂ ਦੀ ਤਾੜ-ਤਾੜ ਆਵਾਜ਼ਾਂ ਸੁਣ ਕੇ ਅੰਦਰੋਂ ਸਾਰੇ ਲੋਕ ਬਾਹਰ ਭੱਜੇ ਆਏ, ਪਰ ਉਸ ਵੇਲੇ ਤੱਕ ਦੇਰ ਹੋ ਚੁੱਕੀ ਸੀ। ਤਾਂ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਤਸਵੀਰ ਉਹ ਜਿਸ ਦੇ ਵਿੱਚ sanjayverma ਬੈਠੇ ਹੋਏ ਸੀ, ਜੋ ਗੋਲੀਆਂ ਚਲਾਈਆਂ ਗਈਆਂ ਉਸ ਦੇ ਖੋਲ ਵੀ ਗੱਡੀ ਦੇ ਉੱਪਰੋਂ ਬਰਾਮਦ ਕੀਤੇ ਗਏ ਨੇ। ਗੱਡੀ ਨੂੰ ਜੋ ਉਸ ਦੇ ਉੱਪਰ ਫਾਇਰ ਕੀਤੇ ਗਏ ਉਸ ਦੇ ਵੀ ਨਿਸ਼ਾਨ ਨੇ, ਸ਼ੀਸ਼ਾ ਤੋੜ ਕੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ। ਤੇ ਦੂਜੀ ਤਸਵੀਰ ਇਹ ਹੈ ਜਦੋਂ ਇੱਕ ਗੱਡੀ ਦੇ ਵਿੱਚ ਜੋ ਹਮਲਾਵਰ ਸੀ ਉਹ ਬੈਠ ਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਇਹ ਹਮਲਾ ਹੋਇਆ ਉਸ ਤੋਂ ਬਾਅਦ ਤਿੰਨ ਜੋ ਨੌਜਵਾਨ ਸੀ ਉਹ ਮੌਕੇ ਤੋਂ ਭੱਜੇ। ਇਹ ਤਿੰਨੇ ਹੀ ਨੌਜਵਾਨ ਅੱਗੇ ਮੋੜ ਤੱਕ ਪਹੁੰਚੇ ਤੇ ਉਸ ਤੋਂ ਬਾਅਦ ਇੱਕ ਮੋਟਰਸਾਈਕਲ ਨੂੰ ਖੋਇਆ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਕੁਝ ਦੂਰੀ ਤੇ ਗਏ। ਜੋ ਦੂਜੀ ਤਸਵੀਰ ਤੁਸੀਂ ਦੇਖ ਰਹੇ ਹੋ ਉਹ ਉਹੀ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਲੋਕ ਆਏ ਤੇ ਗੱਡੀ ਦੇ ਵਿੱਚ, ਗੱਡੀ ਜਿਵੇਂ ਹੀ ਉੱਥੇ ਖੜਦੀ ਹੈ ਉਸ ਗੱਡੀ ਵਿੱਚ ਸਵਾਰ ਹੋ ਕੇ ਭੱਜ ਜਾਂਦੇ ਨੇ ਤੇ ਮੋਟਰਸਾਈਕਲ ਉੱਥੇ ਹੀ ਸੁੱਟ ਜਾਂਦੇ ਨੇ। ਕਿਸੇ ਰਾਹਗੀਰ ਦਾ ਮੋਟਰਸਾਈਕਲ ਖੋਇਆ ਗਿਆ। ਹੁਣ ਤੱਕ ਦੀ ਅਪਡੇਟ ਇਹੀ ਹੈ।
ਤਾਂ ਤੁਹਾਨੂੰ ਦਿਖਾਈਏ ਇਸ ਹਮਲੇ ਤੋਂ ਬਾਅਦ ਜੋ ਅੱਗੇ ਦੀ ਤਸਵੀਰ ਹੈ, ਇਹ ਤੁਸੀਂ ਦੇਖੋ, ਇਹ ਤਸਵੀਰ ਉਹੀ ਹੈ ਜੋ CCTV ਸਾਹਮਣੇ ਆਈ। ਹਾਲਾਂਕਿ ਕਈ ਤਰ੍ਹਾਂ ਦੀ CCTV ਹੁਣ ਸਾਹਮਣੇ ਆ ਰਹੀਆਂ ਨੇ। ਇੱਕ ਹੋਰ ਤਸਵੀਰ ਸਾਡੇ ਕੋਲ ਪਹੁੰਚਣ ਵਾਲੀ ਹੈ, ਜਿਵੇਂ ਹੀ ਪਹੁੰਚੇਗੀ ਅਸੀਂ ਤੁਹਾਨੂੰ ਦਿਖਾਵਾਂਗੇ। ਪਰ ਉਹ ਇਸ ਤਸਵੀਰ ਦੇ ਵਿੱਚ ਉਹੀ ਹੈ, ਹਮਲਾਵਰ ਉੱਥੋਂ ਭੱਜਦੇ ਨੇ, ਕੁਝ ਦੂਰੀ ਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਇੱਕ ਗੱਡੀ ਉਹਨਾਂ ਦੇ ਕੋਲ ਆ ਕੇ ਖੜਦੀ ਹੈ, ਮੋਟਰਸਾਈਕਲ ਛੱਡਦੇ ਨੇ ਤੇ ਉਸੇ ਮੋਟਰਸਾਈਕਲ ਉਸੇ ਗੱਡੀ ਦੇ ਵਿੱਚ ਸਵਾਰ ਹੋ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਸ ਗੱਡੀ ਦਾ ਜੋ ਨੰਬਰ ਹੈ ਉਹ ਟਰੇਸ ਕਦੋਂ ਤੱਕ ਪੁਲਿਸ ਕਰਦੀ ਹੈ, ਇੱਕ ਵੱਖਰਾ ਚੈਲੰਜ ਹੈ। ਪਰ ਜੋ ਹਮਲਾਵਰ ਨੇ ਉਹ ਇਸ ਸਮੇਂ ਫਰਾਰ ਹੋ ਗਏ ਨੇ। ਜਿਵੇਂ ਹੀ sanjayverma ਆਪਣੇ ਸ਼ੋਰੂਮ ਦੇ ਬਾਹਰ ਪਹੁੰਚੇ, ਉਹਨਾਂ ਦਾ ਇੰਤਜ਼ਾਰ ਇੱਕ ਥਾਂ ਤੇ ਖੜ ਕੇ ਕੁਝ ਨੌਜਵਾਨ ਕਰ ਰਹੇ ਸੀ। ਅਚਾਨਕ ਹੀ ਉਹਨਾਂ ਦੀ ਗੱਡੀ ਰੁਕਦਿਆਂ ਹੀ ਉਹਨਾਂ ਤੇ ਗੋਲੀਆਂ ਦੀ ਬਰਸਾਤ ਕਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦਿਖਾਈਏ, ਸੁਣਾਈਏ ਉਸ ਚਸ਼ਮਦੀਦ ਦੀ ਗੱਲ ਜਿਸ ਨੇ ਉਹਨਾਂ ਤਿੰਨੇ ਨੌਜਵਾਨਾਂ ਨੂੰ ਭੱਜਦੇ ਦੇਖਿਆ newwearwell ਦੇ ਬਾਹਰ, ਜਿਨ੍ਹਾਂ ਨੇ ਇਹ ਹਮਲਾ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਭੱਜਦੇ ਦੇਖਿਆ। ਉਹ ਨੌਜਵਾਨ ਵੀ ਸਾਹਮਣੇ ਆਇਆ ਜਿਸ ਨੇ ਸਾਰੀ ਘਟਨਾ ਆਪਣੀ ਅੱਖਾਂ ਨਾਲ ਦੇਖੀ ਤੇ ਉਹਨਾਂ ਤਿੰਨੇ ਨੌਜਵਾਨਾਂ ਨੂੰ ਭੱਜਦੇ ਦੇਖਿਆ ਤੇ ਉਸ ਦੇ ਬਾਰੇ, ਉਹਨਾਂ ਬਾਰੇ ਉਹ ਕੀ ਦੱਸਦੇ, ਇਹ ਜ਼ਰੂਰ ਤੁਹਾਨੂੰ ਸੁਣਾਈਏ।
ਇੱਥੋਂ ਮੈਂ ਤਾਂ ਭੱਜਦੇ ਵੇਖੇ, ਅਸੀਂ ਉੱਥੇ ਤਿੰਨ ਜਣੇ ਖੜੇ ਸੀ, ਮੋਟਰਸਾਈਕਲ ਸੀ। ਇੱਕਦਮ ਸਾਨੂੰ ਵੇਖ ਕੇ ਉਹ ਤਿਸੜ ਗਿਆ ਮੋਟਰਸਾਈਕਲ, ਡਿੱਗੇ ਡਿੱਗੇ।
ਅੱਛਾ,
ਇੱਕ ਸਰਦਾਰ ਸੀ, ਉਹਦਾ ਮੂੰਹ ਖੁੱਲ ਗਿਆ ਦੋਨਾਂ ਦੇ ਉਹਨਾਂ ਦੇ, ਤੇ ਅੱਗੇ ਭੱਜੇ। ਅੱਗੇ ਇੱਕ ਮੋਟਰਸਾਈਕਲ ਵਾਲਾ ਹੋਰ ਬੰਦਾ ਆਈ ਜਾਂਦਾ ਸੀ, ਉਹਨੂੰ ਰੋਕ ਕੇ ਤੇ ਉਹਦਾ ਮੋਟਰਸਾਈਕਲ ਖੋਹ ਕੇ ਬਸ ਅੱਗੇ ਭੱਜ ਗਏ ਉਹ। ਤਿੰਨ ਜਣੇ ਸੀ, ਦੋ ਪਿਸਤੌਲ ਸੀ ਉਹਨਾਂ ਕੋਲ, ਇੱਕ ਸਰਦਾਰ ਸੀ, ਦੋ ਮੋਨੇ ਸੀ ਜੀ।
ਕਿਸ ਤਰ੍ਹਾਂ ਦਾ ਸੀ? ਅੱਛਾ, ਦੋ ਤਿੰਨ ਜਣੇ ਕੋਲ ਦੋ ਪਿਸਤੌਲ ਸੀ ਜਿਹੜੇ।
ਹਾਂਜੀ ਹਾਂਜੀ, ਦੋ ਪਿਸਤੌਲ ਸੀ ਜੀ।
ਮੋਟਰਸਾਈਕਲ ਤੇ ਚਲਾ ਕੌਣ ਰਿਹਾ ਸੀਗਾ?
ਇੱਕ ਬੰਦਾ ਚਲਾਣ ਦਾ ਤਾਂ ਹੁਣ ਪਤਾ ਨਹੀਂ, ਡਿੱਗੇ ਉੱਥੇ, ਡਿੱਗੇ, ਸਿੱਧੇ ਭੱਜੀ ਗਏ ਬਸ।
ਅੱਛਾ, ਡਿੱਗ ਗਏ ਸੀਗੇ। ਅੱਛਾ, ਬਾਕੀ ਜਦੋਂ ਡਿੱਗਿਆ ਉਸ ਤੋਂ ਬਾਅਦ ਕਿਸੇ ਹੋਰ ਦਾ ਮੋਟਰਸਾਈਕਲ?
ਮੂੰਹ ਖੁੱਲ ਗਿਆ, ਮੂੰਹ ਖੁੱਲ ਗਿਆ ਸੀ ਥੋੜਾ। ਹਾਂ, ਡਿੱਗਦੇ ਹੀ ਭੱਜ ਗਏ ਅੱਗੇ। ਅਸੀਂ ਉਹਨੂੰ ਪਿੱਛੇ ਵੀ ਭੱਜਿਆ ਉਹਨਾਂ ਦੇ, ਫਿਰ ਅੱਗੇ ਇੱਕ ਮੋਟਰਸਾਈਕਲ ਹੋਰ ਸੀ, ਉਹ ਖੋਹ ਕੇ ਸਿੱਧੇ ਹੀ ਭੱਜ ਗਏ।
ਹਾਂ, ਅੱਛਾ, ਪੈਦਲ ਹੀ ਨਿਕਲ ਗਏ ਹੈਂ?
ਹਾਂ, ਇਧਰੋਂ ਪੈਦਲ ਗਏ ਮੋੜ ਤੋਂ ਥੋੜੇ ਥੋੜੇ, ਤਿੰਨ ਜਣੇ, ਤਿੰਨ ਜਣੇ, ਤਿੰਨ ਜਣੇ।
ਸੀਗੇ ਤਿੰਨ ਹੀ, ਇਹਦਾ ਮਤਲਬ ਤਿੰਨ ਹੀ ਹੋਣਗੇ ਨਾ? ਕਾਰ ਵੀ ਕਹਿੰਦੇ ਕਾਰ ਤੇ ਆਏ ਸੀਗੇ।
ਕਾਰ ਨਹੀਂ, ਮੈਂ ਤਾਂ ਮੋਟਰਸਾਈਕਲ ਹੀ ਵੇਖੀ, ਇਧਰੋਂ ਘੁੰਮਿਆ, ਸਿੱਧੇ ਹੀ ਭੱਜੇ ਉਧਰ, ਉਧਰ ਮੋਟਰਸਾਈਕਲ ਡਿੱਗਿਆ ਤੇ ਅੱਗੇ ਭੱਜ ਗਏ।
ਅੱਛਾ,
ਫਿਰ ਸਿੱਧੇ ਪਿੱਛੇ ਭੱਜੇ, ਅੱਗੇ ਮੋਟਰਸਾਈਕਲ ਇੱਕ ਹੋਰ ਸੀ, ਉਹਨਾਂ ਤੋਂ ਖੋਹ ਕੇ ਤੇ ਭੱਜ ਗਏ ਉਹ ਸਿੱਧੇ।
ਅੱਛਾ, ਕਿਸ ਤਰ੍ਹਾਂ ਦੇ ਦੇਖਿਆ ਹੁਲੀਆ ਕਿਸ ਤਰ੍ਹਾਂ ਦਾ ਸੀ ਸਰਦਾਰ?
ਬਸ ਤੁਹਾਨੂੰ ਦੱਸਦਾ, ਇੱਕ ਸਰਦਾਰ ਸੀ ਜੀ, ਦੋ ਮੋਨੇ ਸੀ, ਬਸ ਮੂੰਹ ਉਤਰਿਆ ਥੋੜਾ।
ਪੱਗ ਬੰਨੀ ਸੀ?
ਹਾਂਜੀ, ਬਸ ਇੱਕ ਨੇ ਪੱਗ ਬੰਨੀ ਸੀ, ਦੋਵਾਂ ਨੇ ਨਹੀਂ ਬੰਨੀ ਸੀ, ਸਿੰਪਲ।
ਅੱਛਾ, ਦੋਵਾਂ ਨੇ ਨਕਾਬ ਕੋਈ ਮੂੰਹ ਬੰਨਿਆ ਸੀ
ਹਾਂਜੀ ਹਾਂਜੀ, ਮੂੰਹ ਬੰਨਿਆ ਸੀ, ਇੱਕ ਦਾ ਮੂੰਹ ਖੁੱਲ ਗਿਆ ਸੀ ਥੋੜਾ ਜਿਹਾ ਬਸ।
ਜੋ ਡਿੱਗਿਆ?
ਹਾਂਜੀ।
ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ Abohar ਇੱਕ ਛੋਟਾ ਸ਼ਹਿਰ ਹੈ, ਹਾਲਾਂਕਿ ਇੰਨਾ ਮਸ਼ਹੂਰ ਸ਼ਹਿਰ ਨਹੀਂ ਹੈ, ਪਰ ਦਰਜੀਆਂ ਕਰਕੇ ਇਹ ਸ਼ਹਿਰ ਬਹੁਤ ਮਸ਼ਹੂਰ ਹੈ, ਜਿਨ੍ਹਾਂ ਦੇ ਵਿੱਚੋਂ ਆਉਂਦੇ ਸਨ sanjayverma। ਤੇ ਚਸ਼ਮਦੀਦ ਨੇ ਦੱਸਿਆ ਕਿ ਜੋ ਹਮਲਾਵਰ ਸੀ ਉਹ ਕਿਹੋ ਜਿਹੇ ਦਿਖਦੇ ਸੀ, ਕਿੱਧਰ ਨੂੰ ਭੱਜ ਕੇ ਗਏ। ਅਸੀਂ CCTV ਵੀ ਤੁਹਾਨੂੰ ਦਿਖਾਇਆ ਜਿੱਥੋਂ ਉਹ ਫਰਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਜਿਵੇਂ ਹੀ ਇਹ ਘਟਨਾ ਵਾਪਰੀ, ਉਸ ਤੋਂ ਕੁਝ ਦੇਰ ਬਾਅਦ ਹੀ ਇੱਕ Social Media ਤੇ ਪੋਸਟ ਪਾਈ ਗਈ। ਹਾਲਾਂਕਿ PTC News ਇਸ Social Media post ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇਹ ਜੋ ਫੇਸਬੁੱਕ ਅਕਾਊਂਟ ਹੈ ਇਹ ਕੁਝ ਦੇਰ ਪਹਿਲਾਂ ਹੀ ਬਣਾਇਆ ਲੱਗ ਰਿਹਾ ਹੈ, 1.5 2 ਘੰਟੇ ਦੀ ਗੱਲ ਹੈ ਜਦੋਂ ਇਹ ਅਕਾਊਂਟ ਬਣਾਇਆ ਗਿਆ ਤੇ ਉਸ ਦੇ ਉੱਪਰ ਇੱਕ ਪੋਸਟ ਪਾਈ ਗਈ। ਹਾਲਾਂਕਿ ਪੁਲਿਸ ਵੀ ਇਸ ਨੂੰ ਗੁੰਮਰਾਹ ਕਰਨ ਦੀ ਇੱਕ ਟੈਕਟਿਕਸ ਮੰਨ ਰਹੀ ਹੈ ਕਿ ਇਸ ਜਾਂਚ ਨੂੰ ਕਿਸੇ ਹੋਰ ਉਹ ਕਿਸੇ ਹੋਰ ਚੀਜ਼ ਦਾ ਮੋੜ ਦੇ ਦਿੱਤਾ ਜਾਵੇ। ਤੁਹਾਨੂੰ ਸਭ ਤੋਂ ਪਹਿਲਾਂ ਉਹ ਕਥਿਤ ਪੋਸਟ ਜਿਸ ਦੇ ਵਿੱਚ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ, ਉਹ ਪੜ੍ਹ ਕੇ ਸੁਣਾਈਏ। ਹਾਲਾਂਕਿ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਅਸੀਂ ਤੁਹਾਨੂੰ ਬਾਰ-ਬਾਰ ਦੱਸ ਰਹੇ ਹਾਂ। ਤਾਂ ਇਹ ਜੋ ਪੋਸਟ ਹੈ, ਇਸ ਦੇ ਵਿੱਚ ਜੋ ਲਿਖਿਆ ਗਿਆ ਹੈ, ਉਹ ਕਿਹਾ ਗਿਆ ਹੈ ਕਿ ਆਰਜ਼ੂ ਬਿਸ਼ਨੋਈ ਦੇ ਨਾਮ ਨਾਲ ਇਹ ਜੋ ਫੇਸਬੁੱਕ ਅਕਾਊਂਟ ਹੈ ਉਹ ਬਣਾਇਆ ਗਿਆ ਹੈ ਤੇ ਉਸ ਦੇ ਵਿੱਚ ਜੋ ਫੋਟੋ ਲਗਾਈ ਗਈ ਹੈ, ਉਹ ਲਗਾਈ ਗਈ ਹੈ ਲਾਰੈਂਸ ਬਿਸ਼ਨੋਈ ਦੇ ਛੋਟੇ ਭਰਾ ਦੀ ਫੋਟੋ ਲਗਾਈ ਗਈ ਹੈ, ਸਚਿਨ ਬਿਸ਼ਨੋਈ ਦੀ ਫੋਟੋ ਇਹ ਦਿਖ ਰਹੀ ਹੈ। ਉਸ ਤੋਂ ਬਾਅਦ ਜੋ ਲਿਖਿਆ ਗਿਆ ਹੈ, ਉਹ ਲਿਖਿਆ ਗਿਆ ਹੈ ਕਿ ਇਹ ਜੋ New Wear Well, ਇਹ ਹਿੰਦੀ ਦੇ ਵਿੱਚ ਲਿਖੀ ਗਈ ਪੋਸਟ ਹੈ, ये जो Newwearwell Abohar की हत्या हुई है, उसकी जिम्मेवारी मैं, गोल्डी ढिल्लों, आरजू बिश्नोई, शुभम लौंकर महाराष्ट्र लेते हैं। इसको हमने कॉल किया था कि कोई मैटर को लेके इसने पहचानने से मना कर दिया, तो इसको ये बताने के लिए हमने ठोक दिया कि पता चल जाए हम कौन हैं। ये हमारे दुश्मनों को सपोर्ट करता था, जो भी हमारे खिलाफ जाएगा उसको मिट्टी में मिला देंगे। जो हम करते हैं उसकी जिम्मेदारी भी लेते हैं, चाहे किसी की 302 हो, 307, हम जो करते हैं उसकी जिम्मेदारी लेते हैं। देखते रहो, फर्जी बदमाशों की दांतों तले उंगलियां रखवा देंगे। ਅੱਗੇ ਲਿਖਿਆ ਗਿਆ ਹੈ #RestInPeace Ankit Badu Sherewala, Jitendra Gogi Maan group, Kala Rana, Hari boxer. ਹੁਣ ਇਹ ਸਭ ਕੁਝ ਕੀ ਹੈ, ਇਹ ਪੁਲਿਸ ਡੀਕੋਡ ਕਰੇਗੀ ਕਿ ਇਹ ਕੌਣ ਲੋਕ ਨੇ, ਕਿਹਨਾਂ ਦੇ ਨਾਮ ਨੇ, ਇਹਨਾਂ ਦੇ ਕੀ ਕਨੈਕਸ਼ਨ ਨੇ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਵੱਡੀ ਕਿਲਿੰਗ ਹੁੰਦੀ ਹੈ, ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਪੋਸਟ ਸਾਹਮਣੇ ਆ ਜਾਂਦੀ ਹੈ ਜਿਸ ਦੇ ਵਿੱਚ ਉਸ ਕਥਿਤ ਕਤਲ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ। ਤਾਂ ਪੰਜਾਬ ਦੇ ਵਿੱਚ ਜੋ ਇਸ ਸਮੇਂ ਹਾਲਾਤ ਬਣੇ ਹੋਏ ਨੇ, ਉਹ ਬੇਹੱਦ ਚਿੰਤਾਜਨਕ ਬਣੇ ਹੋਏ ਨੇ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕੁਝ ਦਿਨ ਪਹਿਲਾਂ ਹੀ ਜੱਗੂ ਭਗਵਾਨਪੁਰੀਏ ਦੀ ਮਾਤਾ ਤੇ ਜੱਗੂ ਭਗਵਾਨਪੁਰੀਏ ਦੇ ਇੱਕ ਸਾਥੀ ਦੀ ਸ਼ਰੇਆਮ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਵੀ ਸੋਸ਼ਲ ਮੀਡੀਆ ਪੋਸਟ ਪਾਈ ਗਈ। ਫਿਰ ਉਸ ਤੋਂ ਬਾਅਦ ਇੱਕ ਸ਼ਖਸ ਦੀ ਮਜੀਠਾ ਦੇ ਵਿੱਚ ਘੇਰ ਕੇ ਕਤਲ ਕੀਤਾ ਗਿਆ ਗੁਰਦੁਆਰੇ ਦੇ ਬਾਹਰ, ਫਿਰ ਉਸ ਤੋਂ ਬਾਅਦ ਇੱਕ ਪੋਸਟ ਪਾਈ ਗਈ। ਇਸ ਤੋਂ ਬਾਅਦ ਇੱਕ ਹੋਰ ਘਟਨਾ, ਅੱਜ ਦੀ ਹੀ ਘਟਨਾ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਕੁਝ ਸਮੇਂ ਪਹਿਲਾਂ ਹੀ ਹੁਣ 2 ਲੱਖ ਦੀ ਇੱਕ ਜੁਐਲਰੀ ਤੋਂ ਵਾਲੇ ਤੋਂ ਚੋਰੀ ਕੀਤੀ ਗਈ ਹੈ, ਲੁੱਟ ਕੀਤੀ ਗਈ ਹੈ ਤੇ ਜਲੰਧਰ ਦੇ ਵਿੱਚ ਇੱਕ ਘਰ ਦੇ ਵਿੱਚ ਪੈਟਰੋਲ ਬੰਬ ਸੁੱਟਿਆ ਗਿਆ ਹੈ। ਇਹ ਸਾਰੀਆਂ ਘਟਨਾਵਾਂ ਜੋੜ ਦਿਓ ਤਾਂ ਸੈਂਕੜੇ ਘਟਨਾਵਾਂ ਅਜਿਹੀਆਂ ਨੇ ਜੋ ਪੰਜਾਬ ਦੇ ਕਾਨੂੰਨ ਵਿਵਸਥਾ ਨੂੰ ਚੈਲੰਜ ਕਰਦੀਆਂ ਨੇ। ਅਸੀਂ ਮੁੜ ਕੇ ਆਈਏ ਉਸ ਸੋਸ਼ਲ ਮੀਡੀਆ ਪੋਸਟ ਤੇ ਜਿਸ ਦੀ ਪੁਸ਼ਟੀ ਹੋਣੀ ਹਜੇ ਬਾਕੀ ਹੈ। ਪੁਲਿਸ ਵੀ ਇਹੀ ਕਹਿ ਰਹੀ ਹੈ, ਪਰ ਪੁਲਿਸ ਇਸ ਗੱਲ ਨੂੰ ਜ਼ਰੂਰ ਕਹਿ ਰਹੀ ਹੈ, ਪੁਲਿਸ ਦਾ ਤੁਹਾਨੂੰ ਬਿਆਨ ਵੀ ਸੁਣਾਵਾਂਗੇ। ਪੁਲਿਸ ਇਸ ਗੱਲ ਨੂੰ ਜ਼ਰੂਰ ਕਹਿ ਰਹੀ ਹੈ ਕਿ ਇਹ ਜੋ ਪੋਸਟ ਪਾਈ ਗਈ ਹੈ, ਸ਼ਾਇਦ ਹੋ ਸਕਦਾ ਹੈ ਕਿ ਜਾਂਚ ਨੂੰ ਗੁੰਮਰਾਹ ਕਰਨ ਦੇ ਮੰਤਵ ਨਾਲ ਇਹ ਪੋਸਟ ਪਾਈ ਗਈ ਹੋਵੇ ਤਾਂ ਕਿ ਪੁਲਿਸ ਤੇ ਸੁਰੱਖਿਆ ਏਜੰਸੀਆਂ ਕਿਸੇ ਹੋਰ ਡਾਇਰੈਕਸ਼ਨ 'ਚ ਸੋਚਣ ਲੱਗਣ, ਪਰ ਅਸੀਂ ਇਸ ਬਹਿਕਾਵੇ ਦੇ ਵਿੱਚ ਨਹੀਂ ਆਵਾਂਗੇ। ਜੋ ਸਭ ਤੋਂ ਪਹਿਲਾਂ ਜੋ ਸੀਨੀਅਰ ਪੁਲਿਸ ਅਫਸਰ ਮੌਕੇ ਤੇ ਪਹੁੰਚੇ ਨੇ, ਉਹ ਇਸ ਪੂਰੇ ਮਸਲੇ ਤੇ ਕੀ ਕਹਿ ਰਹੇ ਨੇ, ਉਹ ਸੁਣਾਈਏ। ਉਸ ਤੋਂ ਬਾਅਦ ਚਸ਼ਮਦੀਦਾਂ ਨੂੰ ਫਿਰ ਸੁਣਾਵਾਂਗੇ ਜਿਨ੍ਹਾਂ ਨੇ ਇਹ ਸਾਰੀ ਘਟਨਾ ਆਪਣੀਆਂ ਅੱਖਾਂ ਨਾਲ ਦੇਖੀਆਂ।
ਸੋ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ, ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀਗੇ, ਸੋ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਇਹਦੇ ਵਧੀਆ ਰਿਜ਼ਲਟਸ ਤੁਹਾਡੇ ਸਾਹਮਣੇ ਆਉਣਗੇ। ਔਰ ਇਹ ਮੈਂ ਦੁਬਾਰਾ ਦੱਸ ਦਿੰਦਾ ਵੀ ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ, ਪੰਜਾਬ ਸਰਕਾਰ ਇਹੋ ਜਿਹੇ ਕਿਸੇ ਵੀ ਵਤੀਰੇ ਦੇ ਨਾਲ, ਪੰਜਾਬ ਪੁਲਿਸ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ, ਇਹੋ ਜਿਹੇ ਜਿਹੜਾ ਗੈਂਗਸਟਰਿਜ਼ਮ ਆ, ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਰਹੀ ਆ।
ਇਹ ਨਵੇਂ ਨਵੇਂ ਉੱਠਦੇ ਰਹਿੰਦੇ ਆ, ਨਵੇਂ ਨਵੇਂ ਇਹੋ ਜਿਹੇ ਆਪਣੇ ਆਪ 'ਚ ਕਰਤੂਤਾਂ ਕਰਦੇ ਆ ਆਪਣੇ ਆਪ ਦਾ ਨਾਂ ਬਣਾਉਣ ਨੂੰ। ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਭੁੱਖ ਨੰਗ ਹੁੰਦੀ ਆ, ਉਹ ਇਹੋ ਜਿਹੀਆਂ ਵਾਰਦਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ ਸ਼ਰੀਫ ਸ਼ਹਿਰੀ ਤੇ ਬਿਜ਼ਨਸਮੈਨ ਆ ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਂਸਮ ਕੱਲ੍ਹ ਨੂੰ ਇਕੱਠਾ ਕਰ ਲਈ, ਇਹਨਾਂ ਦੀਆਂ ਇਹ ਤਰੀਕੇ ਵਾਰਦਾਤ ਜਿਹੜੇ ਆ ਉਹ ਹੁੰਦੇ ਇਹਨਾਂ ਦੇ। ਅਸੀਂ ਜ਼ਿੰਮੇਵਾਰੀ ਜਿਹੜੀ ਲਈ ਆ ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ, ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਫੇਕ ਲਈ ਗਈ ਆ, ਕਿਤੇ ਸਾਡੀ ਤਫਤੀਸ਼ ਨੂੰ ਗੁੰਮਰਾਹ ਕਰਨ ਲਈ ਤਾਂ ਨਹੀਂ ਲਈ ਗਈ। ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ। We will nail them out ਔਰ ਉਹਨਾਂ ਨੂੰ ਮਿਸਾਲੀ ਪਨਿਸ਼ਮੈਂਟ।
ਖੈਰ, ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਪੁਲਿਸ ਹਰ ਵਾਰ ਉਹੀ ਕਰਦੀ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਜੋ ਮੁਲਜ਼ਮ ਹੋਣਗੇ ਅਸੀਂ ਜਲਦੀ ਹੀ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਾਂਗੇ। ਪਰ ਪੰਜਾਬ ਦੇ ਵਿੱਚ ਇਸ ਗੱਲ ਦੀ ਇੱਕ ਪੱਕੇ ਤੌਰ ਤੇ ਅੰਡਰਸਟੈਂਡਿੰਗ ਹੋ ਚੁੱਕੀ ਹੈ ਕਿ ਜੇਕਰ ਤੁਹਾਡੇ ਕੋਲ ਚਾਰ ਪੈਸੇ ਨੇ, ਜੇਕਰ ਤੁਹਾਡੇ ਕੋਲ ਕੁਝ ਅਜਿਹਾ ਸਮਾਜਿਕ ਸਟੇਟਸ ਹੈ, ਤਾਂ ਤੁਸੀਂ ਸੁਰੱਖਿਅਤ ਨਹੀਂ ਹੋ। ਇਸ ਕਰਕੇ ਪੰਜਾਬ ਦੇ ਵਿੱਚ ਜੇਕਰ ਇਹ ਕਿਹਾ ਜਾ ਰਿਹਾ ਹੈ ਕਿ ਬਾਹਰੋਂ ਲੋਕ ਆ ਕੇ ਇਨਵੈਸਟ ਕਰਨ, ਤਾਂ ਇਹ ਗੱਲ ਸਮਝ ਤੋਂ ਪਰੇ ਹੈ ਕਿ ਕੋਈ ਵਪਾਰੀ ਜਾਂ ਕੋਈ ਬਿਜ਼ਨਸਮੈਨ ਆ ਕੇ ਆਪਣੀ ਪੂੰਜੀ ਪੰਜਾਬ ਦੇ ਵਿੱਚ ਕਿਉਂ ਲਗਾਵੇ, ਜਦੋਂ ਉਸ ਨੂੰ ਆਪਣੇ ਮੁਨਾਫੇ ਘਾਟੇ ਵਾਧੇ ਤੋਂ ਵੱਧ ਇਹ ਸੋਚਣਾ ਪਵੇ ਕਿ ਸ਼ਾਇਦ ਮੇਰੀ ਜਾਨ ਸਵੇਰੇ ਬਚੇਗੀ ਜਾਂ ਨਹੀਂ ਬਚੇਗੀ। Abohar ਦੇ ਵਿੱਚ ਇਹੀ ਹੋਇਆ। ਤੁਹਾਨੂੰ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਵੀ ਸੁਣਾਈਏ ਜੋ ਲੋਕ sanjayverma ਦੇ ਸ਼ੋਰੂਮ ਦੇ ਵਿੱਚ ਕੰਮ ਕਰਦੇ ਸੀ। ਜਿਵੇਂ ਹੀ sanjayverma ਆਮ ਰੂਟੀਨ ਵਾਂਗ ਅੱਜ ਪਹੁੰਚੇ ਆਪਣੇ ਸ਼ੋਰੂਮ ਦੇ ਬਾਹਰ, ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਅੱਜ ਉਹਨਾਂ ਦਾ ਮਾਲਕ ਸ਼ੋਰੂਮ ਦੇ ਵਿੱਚ ਵੜ ਵੀ ਨਹੀਂ ਸਕੇਗਾ। ਜਿਵੇਂ ਹੀ ਗੋਲੀਆਂ ਦੀ ਆਵਾਜ਼ ਆਈ, ਸਾਰੇ ਬਾਹਰ ਭੱਜੇ ਆਏ। ਉਸ ਵੇਲੇ ਤੱਕ sanjayverma ਢੇਰ ਹੋ ਚੁੱਕੇ ਸੀ, ਗੱਡੀ ਦੀ ਸੀਟ ਦੇ ਉੱਪਰ ਹੀ ਬੈਠੇ ਰਹਿ ਗਏ, ਉਹ ਬਾਹਰ ਨਹੀਂ ਨਿਕਲ ਸਕੇ ਸੀ।
हम तो शोरूम में थे अंदर, हमें गोलियों की आवाज़ आई, कम से कम 7-8 गोलियां चली।
अच्छा
हम सोच रहे कोई पटाखे छोड़े होंगे। हमने बाहर आके देखा तो हमने अपनी गाड़ी है, वहाँ जाके देखा तो वो संजय जी की गोली लगी हुई थी।
अच्छा, कौन है संजय?
मेन ओनर है।
अच्छा, मेन ओनर है।
हाँ,
तो क्या गोलियां कहाँ पे लगी हैं, आपने देखा है?
ये चीज़ नहीं देखी, वो तो गाड़ी में ही लेट गए थे उस टाइम, गाड़ी में ही लोग, हाँ, उतरने ही नहीं दिया, डोर ही नहीं खोला।
अच्छा, गाड़ी में ही गोलियां लगी हैं। अच्छा, उतरने उतरने नहीं दिया। अच्छा, कितने लोग थे वो जो?
ये कुछ पता नहीं है, हम तो अंदर थे सर।
अच्छा, तो फिर क्या स्थिति कैसी है, क्या कुछ पता लगा अभी?
और अब पता चला कि डोर डेथ हो गई।
अच्छा, डेथ हो गई है।
हाँ,
क्या पहले भी था कभी कुछ ऐसा हुआ है हादसा, कभी ऐसा कभी बीच में कुछ हुआ हो, कभी देखा हो कि कुछ आदमी आए हैं?
नहीं नहीं नहीं, मुझे नहीं मालूम, नहीं नहीं, ऐसा कुछ नहीं हुआ। एक साल से तो मैं हूँ यहाँ हूँ। गोलियों की आवाज़ आई, इतनी देर में आए, इतनी देर में तो पड़े हुए मिले थे।
सुबह कितने बजे की बात है?
ये 10 बजे के बाद की बात है बस।
10 बजे की बात।
ਤਾਂ Abohar ਦਾ newwearwell, ਜੋ ਕਿ ਇੱਕ ਕੱਪੜੇ ਡਿਜ਼ਾਈਨ ਕਰਨ ਦਾ ਸ਼ੋਰੂਮ ਸੀ, ਜਾਂ ਤੁਸੀਂ ਕਹੋ ਕਿ ਬਹੁਤ ਛੋਟੇ ਪੱਧਰ ਤੋਂ ਸ਼ੁਰੂ ਕੀਤਾ ਗਿਆ ਇਹ ਕੰਮ ਅੱਜ ਇੰਨਾ ਵੱਡਾ ਬਣ ਚੁੱਕਿਆ ਸੀ ਕਿ ਭਾਰਤ ਦੇ ਵੱਡੇ ਵੱਡੇ ਜੋ ਲੋਕ ਨੇ, ਅਮੀਰ ਲੋਕ ਨੇ ਜਾਂ ਜੋ ਡਿਜ਼ਾਈਨਰ ਕੱਪੜੇ ਪਹਿਨਣਾ ਪਸੰਦ ਕਰਦੇ ਨੇ, ਉਹ ਲੋਕ ਇਸ Tailor ਕੋਲ ਆਉਂਦੇ ਸੀ, ਇਸ ਸ਼ੋਰੂਮ ਦੇ ਵਿੱਚ ਆਉਂਦੇ ਸੀ। ਤਾਂ ਉਹਨਾਂ ਸਾਰੇ ਲੋਕਾਂ ਤੱਕ ਜਦੋਂ ਇਸ ਗੱਲ ਦੀ ਖਬਰ ਪਹੁੰਚੀ ਤਾਂ ਉਸ ਨੇ ਲੋਕਾਂ ਨੂੰ ਇੱਕ ਤਰ੍ਹਾਂ ਦਾ ਸ਼ੌਕ ਦਿੱਤਾ। ਇਸੇ ਤਹਿਤ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਬੀਜੇਪੀ ਦੇ ਪ੍ਰਧਾਨ, ਬੀਜੇਪੀ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਸ ਪੂਰੇ ਮੁੱਦੇ ਦੇ ਉੱਪਰ Social Media ਦੇ ਉੱਪਰ ਆਪਣੀ ਗੱਲ ਲਿਖੀ ਤੇ ਉਹਨਾਂ ਨੇ ਕਿਹਾ ਕਿ ਜੋ ਲਾਅ ਐਂਡ ਆਰਡਰ the situation ਹੈ ਪੰਜਾਬ ਦੇ ਵਿੱਚ, ਉਹ ਕਿਤੇ ਨਾ ਕਿਤੇ ਇਸ ਸਮੇਂ ਬਿਲਕੁਲ ਲੋਕਾਂ ਦੇ ਉਮੀਦ ਤੋਂ ਪਰੇ ਹੋ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਇਸ ਸਮੇਂ ਕੋਈ ਵੀ ਸੁਰੱਖਿਅਤ ਨਹੀਂ ਹੈ। ਜੋ ਟਵੀਟ ਕੀਤਾ ਗਿਆ ਉਹ ਅਸੀਂ ਤੁਹਾਨੂੰ ਦਿਖਾਈਏ ਕਿ ਜੋ ਇਹ ਲਿਖਿਆ ਗਿਆ Social Media ਤੇ ਕੀ ਕੁਝ ਲਿਖਿਆ। ਸੁਖਬੀਰ ਸਿੰਘ ਬਾਦਲ ਲਿਖਦੇ ਨੇ, "Law and order in Punjab has plummeted to its lowest point. Shocking daylight murder of sanjayverma, owner of the Newwearwell Tailors in Abohar, underscores the prevailing jungle Raj." ਜੰਗਲ ਰਾਜ ਦੀ ਪਰਿਭਾਸ਼ਾ ਦੇ ਰਹੇ ਨੇ ਪੰਜਾਬ ਦੇ ਵਿੱਚ ਜੋ ਇਸ ਸਮੇਂ ਕਾਨੂੰਨ ਵਿਵਸਥਾ ਦਾ ਹਾਲ ਹੈ। ਅੱਗੇ ਦਿਖਾਈਏ ਤੁਹਾਨੂੰ ਅਸੀਂ ਸੁਨੀਲ ਜਾਖੜ, ਜੋ ਖੁਦ Abohar ਤੋਂ ਆਉਂਦੇ ਨੇ। ਸੁਨੀਲ ਜਾਖੜ ਜੋ ਪੰਜਾਬ ਬੀਜੇਪੀ ਦੇ ਇਕਾਈ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਕਿਹਾ, ਉਹਨਾਂ ਨੇ ਕਿਹਾ ਕਿ Abohar ਵਿੱਚ ਪ੍ਰਸਿੱਧ ਵਪਾਰੀ sanjayverma ਦੀ ਦਿਨ ਦਿਹਾੜੇ ਕੀਤੀ ਗਈ ਹੱਤਿਆ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਪਰਿਵਾਰ ਨਾਲ ਦੁੱਖ ਦੀ ਘੜੀ ਵਿੱਚ ਸ਼ਰੀਕ ਹਾਂ, ਪਰ ਇਹ ਘਟਨਾ ਸਬੂਤ ਹੈ ਇਸ ਵੇਲੇ ਪੰਜਾਬ ਦੀ ਅਮਨ ਕਾਨੂੰਨ ਦੀ ਅਸਲ ਸਥਿਤੀ ਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਸ਼ਰੇਆਮ ਲੋਕਾਂ ਨੂੰ ਕਤਲ ਕੀਤਾ ਜਾ ਰਿਹਾ ਹੈ ਜਦਕਿ ਸਰਕਾਰ ਗਾਇਬ ਹੈ। Abohar ਤੋਂ ਇਸੇ ਇਲਾਕੇ ਤੋਂ ਸੁਨੀਲ ਜਾਖੜ ਆਉਂਦੇ ਨੇ ਤਾਂ ਉਹ ਵੀ ਇਸ ਪੂਰੇ ਘਟਨਾ ਨੂੰ ਨੇੜਿਓਂ ਦੇਖ ਰਹੇ ਨੇ। ਤਾਂ ਇਸ ਸਮੇਂ ਹਰ ਉਹ ਸ਼ਖਸ ਜੋ Abohar ਤੋਂ ਇਸ ਸ਼ੋਰੂਮ ਤੋਂ ਕੱਪੜੇ ਸਵਾਉਂਦਾ ਸੀ ਜਾਂ ਇੱਥੇ ਆਉਂਦਾ ਜਾਂਦਾ ਸੀ, ਉਹ ਇਸ ਖਬਰ ਨੂੰ ਸੁਣ ਕੇ ਇਸ ਸਮੇਂ ਬਿਲਕੁਲ ਹੈਰਾਨ ਹੈ ਤੇ ਇਸ ਸਮੇਂ ਇਸ ਖਬਰ ਨੇ ਜ਼ਰੂਰ ਸਵਾਲ ਖੜੇ ਕੀਤੇ ਨੇ ਕਿ ਪੰਜਾਬ ਦੀ ਜੋ ਕਾਨੂੰਨ ਵਿਵਸਥਾ ਹੈ ਉਹ ਇਸ ਸਮੇਂ ਵਾਕਈ ਰੱਬ ਆਸਰੇ ਹੈ।